ਆਮ ਆਦਮੀ ਪਾਰਟੀ ਨੇ ਆਪਣੀ ਰੈਲੀ ਦੇ ਉੱਤੇ 55 ਕਰੋੜ ਰੁਪਏ ਦਾ ਖਰਚਾ ਕੀਤਾ ਹੈ ਅਤੇ ਪੰਜਾਬ ਦੇ ਪੈਸੇ ਨੂੰ ਪਾਣੀ ਦੀ ਤਰ੍ਹਾਂ ਵਹਾਇਆ ਜਾ ਰਿਹਾ ਹੈ। ਇਹ ਬਿਆਨ ਰਾਜ ਸਿੰਘ ਖਾਲਸਾ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਕੁਝ ਨਿਸ਼ਾਨੇ ਵਿਸਾਦੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਜਹਾਜ਼ਾਂ ਦੇ ਝੂਟੇ ਦਿਵਾਏ ਜਾ ਰਹੇ ਨੇ ਅਤੇ ਪੰਜਾਬ ਦੇ ਪੈਸੇ ਨੂੰ ਜਿਹੜਾ ਪਾਣੀ ਦੀ ਤਰ੍ਹਾਂ ਵਹਾਇਆ ਜਾ ਰਿਹਾ ਹੈ ਤੇ ਲਗਾਤਾਰ ਆਮ ਆਦਮੀ ਪਾਰਟੀ ਤੇ ਨਿਸ਼ਾਨੇ ਜਿਹੜੇ ਸਾਦੇ ਜਾ ਰਹੇ ਨੇ ਪੂਰੇ ਮੁੱਦੇ ਲੈ ਕੇ ਸੁਣਦੇ ਹਾਂ ਰਾਜ ਸਿੰਘ ਖਾਲਸਾ ਦਾ ਕੀ ਕਹਿਣਾ ਹੈ ਹਾਂ ਭਾਈ ਝਾੜੂ ਵਾਲਿਓ ਓਏ ਸ਼ਰਮ ਆਉਂਦੀ ਹੈ ਸ਼ਰਮਪੂਰਾ ਆ ਜਿਹੜਾ ਤੁਹਾਡਾ ਮੁੱਖ ਮੰਤਰੀ ਗਰੀਬ ਘਰ ਦਾ ਮੁੰਡਾ ਮਹਿੰਦਰ ਮਾਸਟਰ ਦਾ ਮੁੰਡਾ ਜਿਹੜਾ ਕਹਿੰਦਾ ਗਰੀਬ ਘਰ ਦੇ ਮੁੱਖ ਮੰਤਰੀ ਨੂੰ ਜਰ ਨਹੀਂ ਸਕਦੇ ਓਏ ਕੱਲ 55 ਕਰੋੜ ਰੁਪਇਆ ਖਰਚਤਾ ਹੈ 55 ਕਰੋੜ ਰੁਪਇਆ ਪੰਜਾਬ ਦੇ ਖਜ਼ਾਨੇ ਚੋਂ ਸਾਰਾ ਮੋੜ ਮੰਡੀ ਫਲੈਕਸਾਂ ਦੇ ਨਾਲ ਭਰਿਆ ਪਿਆ ਸੀ ਤੇ 8 ਕਰੋੜ 72 ਲੱਖ 75 ਹਜ਼ਾਰ ਰੁਪਏ ਦੇ ਆ ਲੱਖ 8 ਕਰੋੜ 75 ਲੱਖ ਰੁਪਏ ਦੇ ਕੱਲੇ ਟੈਂਟ ਟੈਂਟ ਲੱਗੇ ਆ ਟੈਂਟ ਕਿਹੜੇ ਸੀ ਤੁਸੀਂ ਹੁਣ ਤੱਕ ਬੁਲਟ ਪ੍ਰੂਫ ਜਾਗਟਾ ਸੁਣੀਆਂ ਹੋਣੀਆਂ ਬੁਲਟ ਪ੍ਰੂਫ ਗੱਡੀ ਕਰਾ ਲਈ ਉਹ ਸੁਣ ਲਿਆ ਹੋਣਾ ਓਏ ਪਰ ਬੁਲਟ ਪ੍ਰੂਫ ਟੈਂਟਾਂ ਦੇ ਵਿੱਚ ਰੈਲੀ ਕਰਨੀ ਪਏ ਜੇ ਮਹਾਰਾਜਾ ਸਤੋਜ ਨੂੰ ਓਏ ਲਾਹਣਤਾ ਹੈ ਜਿਹੜਾ ਕਹਿੰਦਾ ਸੀ ਮੈਂ ਹਰਮਨ ਪਿਆਰਾਂ ਲੀਡਰਾਂ ਲੋਕਾਂ ਦਾ ਆਗਾ ਲੋਕਾਂ ਦੇ ਵਿੱਚ ਜਿਹੜਾ ਕਹਿੰਦਾ ਸੀ ਇਹ ਬਾਦਲ ਕੇ ਆਹ ਕੈਪਟਨ ਕੇ ਮੁਰਗੀਖਾਨਾ ਖੋਲ ਲੈਣ ਲੋਕਾਂ ਤੇ ਜਾ ਨਹੀਂ ਸਕਦੇ ਓਏ ਹੁਣ ਬੁਲਟ ਪ੍ਰੂਫ ਟੈਂਟਾਂ ਦੇ ਵਿੱਚ ਰੈਲੀਆਂ ਕਰਦਾ ਏਹੀ ਬਦਲਾਅ ਸੀ ਏਹੀ ਬਦਲਾਅ ਸੀ ਲੋਕਾਂ ਨੂੰ ਵੀ ਸਵਾਦ ਹੁਣ ਆਉਂਦਾ ਹੋਊਗਾ ਜਿਹੜੇ ਕਹਿੰਦੇ ਹੁੰਦੇ ਸੀ ਇਹ ਤਾਂ ਇੱਕ ਕਰ ਦੂ ਬਾਹ ਕਰ ਦੂ ਓਏ ਤੁਹਾਡੀ ਸਿੱਖੀ ਦੀਆਂ ਜਿਹੜਾ ਇਹਨੇ ਪੱਟਤੀਆਂ ਤੁਹਾਡੇ ਪੰਜਾਬ ਦਾ ਖਜ਼ਾਨਾ ਦਿੱਲੀ ਵਾਲੇ ਲਾਲੇ ਲਈ ਇਹਨੇ ਖਰਚਤਾ ਹੋਰ ਦੱਸੋ ਕੀ ਭਾਲਦੇ ਹੋ ਓਏ ਜਦੋਂ ਤੁਹਾਡਾ ਧਰਮੀ ਇਹ ਖਤਮ ਕਰੀ ਜਾਂਦਾ ਕਿਉਂ ਓਏ ਭੇਡਾਂ ਵਾਂਗੂ ਇਹਦੇ ਪਿੱਛੇ ਫਿਰਦੇ ਓਏ ਸ਼ਰਮ ਹਾਂ ਬਈ ਝਾੜੂ ਵਾਲਿਓ ਓਏ ਸ਼ਰਮ ਆਉਂਦੀ ਐ ਸ਼ਰਮਪੂਰਾ ਆ ਜਿਹੜਾ ਤੁਹਾਡਾ ਮੁੱਖ ਮੰਤਰੀ ਗਰੀਬ ਘਰ ਦਾ ਮੁੰਡਾ ਮਹਿੰਦਰ ਮਾਸਟਰ ਦਾ ਮੁੰਡਾ ਜਿਹੜਾ ਕਹਿੰਦਾ ਗਰੀਬ ਘਰ ਦੇ ਮੁੱਖ ਮੰਤਰੀ ਨੂੰ ਜਰ ਨਹੀਂ ਸਕਦੇ ਓਏ ਕੱਲ 55 ਕਰੋੜ ਰੁਪਇਆ ਖਰਚਤਾ 55 ਕਰੋੜ ਰੁਪਇਆ ਪੰਜਾਬ ਦੇ ਖਜ਼ਾਨੇ ਚੋਂ ਸਾਰਾ ਮੋੜ ਮੰਡੀ ਫਲੈਕਸਾਂ ਦੇ ਨਾਲ ਭਰਿਆ ਪਿਆ ਸੀ ਤੇ 8 ਕਰੋੜ 72 ਜਾਂ 75000 ਰੁਪਏ ਦੇ ਆ ਲੱਖ 8 ਕਰੋੜ 75 ਲੱਖ ਰੁਪਏ ਦੇ ਕੱਲੇ ਟੈਂਟ ਟੈਂਟ ਲੱਗੇ ਆ ਟੈਂਟ ਕਿਹੜੇ ਸੀ ਤੁਸੀਂ ਹੁਣ ਤੱਕ ਬੁਲਟ ਪ੍ਰੂਫ ਜਾਗਟਾ ਸੁਣੀਆ ਹੋਣੀਆਂ ਬੁਲਟ ਪ੍ਰੂਫ ਗੱਡੀ ਕਰਾਲੀ ਉਹ ਸੁਣ ਲਿਆ ਹੋਣਾ ਓਏ ਪਰ ਬੁਲਟ ਪ੍ਰੂਫ ਟੈਂਟਾਂ ਦੇ ਵਿੱਚ ਰੈਲੀ ਕਰਨੀ ਪਏ ਜੇ ਮਹਾਰਾਜਾ ਸਤੋਜ ਨੂੰ ਓਏ ਲਹਨਤ ਹੈ ਜਿਹੜਾ ਕਹਿੰਦਾ ਸੀ ਮੈਂ ਹਰਮਨ ਪਿਆਰਾ ਲੀਡਰਾਂ ਲੋਕਾਂ ਦਾ ਆਗਾ ਲੋਕਾਂ ਦੇ ਵਿੱਚ ਜਿਹੜਾ ਕਹਿੰਦਾ ਸੀ ਇਹ ਬਾਦਲ ਕੇ ਆ ਕੈਪਟਨ ਕੇ ਮੁਰਗੀਖਾਨਾ ਖੋਲ ਲੈਣ ਲੋਕਾਂ ਤੇ ਜਾਣ ਹੀ ਸਕਦੇ ਓਏ ਹੁਣ ਬੁਲਟ ਪ੍ਰੂਫ ਟੈਂਟਾਂ ਦੇ ਵਿੱਚ ਰੈਲੀਆਂ ਕਰਦਾ ਹੈ ਇਹੀ ਬਦਲਾਅ ਸੀ ਇਹੀ ਬਦਲਾਅ ਸੀ ਲੋਕਾਂ ਨੂੰ ਵੀ ਸਵਾਦ ਹੁਣ ਆਉਂਦਾ ਹੋਊਗਾ ਜਿਹੜੇ ਕਹਿੰਦੇ ਹੁੰਦੇ ਸੀ ਇਹ ਤਾਂ ਇੱਕ ਕਰ ਦੂ ਬਾਹਰ ਕਰ ਦੂ ਓਏ ਤੁਹਾਡੀ ਸਿੱਖੀ ਦੀਆਂ ਜਿਹੜਾ ਇਹਨੇ ਪੱਟੀਆਂ ਤੁਹਾਡੇ ਪੰਜਾਬ ਦਾ ਖਜ਼ਾਨਾ ਦਿੱਲੀ ਵਾਲੇ ਲਾਲੇ ਲਈ ਇਹਨੇ ਖਰਚਤਾ ਹੋਰ ਦੱਸੋ ਕੀ ਭਾਲਦੇ ਹੋ ਓਏ ਜਦੋਂ ਛੋਟਾ ਧਰਮੀ ਇਹ ਖਤਮ ਕਰੀ ਜਾਂਦਾ ਕਿਉਂ ਓਏ ਭੇਡਾਂ ਵਾਂਗੂ ਇਹਦੇ ਪਿੱਛੇ ਫਿਰਦੇ ਓਏ ਸ਼ਰਮ ਕਰ ਲੋ ਸ਼ਰਮ